ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਡਬਲ FG ਦੇਸੀ ਚੂਜ਼ਾ, ਅੱਜ ਤਕਰੀਬਨ ਦੇਸੀ ਚੂਜ਼ਾ 26 ਦਿਨ ਦਾ ਹੋ ਗਿਆ ਹੈ, ਪਰ ਤੁਹਾਨੂੰ ਚੂਜ਼ੇ ਦੀ ਆਵਾਜ਼ ਸੁਣਾਈ ਦੇ ਰਹੀ ਹੈ। ਦੇਖੋ ਚੂਜ਼ਾ ਕਿੰਨਾ ਰੌਲਾ ਪਾ ਰਿਹਾ ਹੈ, ਪਰ ਅੱਜ ਡਬਲ FG ਚੂਜ਼ੇ ਨੂੰ ਫੀਡ ਘੱਟ ਮਿਲੀ ਹੈ, ਖਾਣਾ ਪੀਣਾ ਘੱਟ ਮਿਲਿਆ ਹੈ, ਇਸ ਕਰਕੇ ਹੀ ਚੂਜ਼ਾ ਕਾਫੀ ਰੌਲਾ ਪਾ ਰਿਹਾ ਹੈ। ਪਰ ਤੁਹਾਨੂੰ ਅੱਜ ਚੂਜ਼ੇ ਦੇ ਨਵੇਂ ਵਿਸ਼ੇ ਬਾਰੇ ਦੱਸਿਆ ਜਾਵੇਗਾ। ਪਰ ਜਦੋਂ ਚੂਜ਼ਾ ਮਹੀਨੇ ਡੇਢ ਦਾ ਹੋ ਜਾਵੇਗਾ ਤਾਂ ਮੁਰਗਾ ਬਣ ਜਾਵੇਗਾ, ਫਿਰ ਚੂਜ਼ਾ ਨਹੀਂ ਰਵੇਗਾ। ਪਰ ਤੁਹਾਨੂੰ ਅੱਜ ਮੈਂ ਦੱਸ ਦੇਣਾ ਚਾਹੁੰਦਾ ਹਾਂ ਕਿ ਇਹ ਜਿਹੜਾ ਚੂਜ਼ਾ ਆਵਾਜ਼ ਕਰ ਰਿਹਾ ਹੈ, ਇਹ ਕੀ ਕਾਰਨ ਹਨ ਤੇ ਕਿਉਂ ਆਵਾਜ਼ ਕਰ ਰਿਹਾ ਹੈ। ਡਬਲ FG ਚੂਜ਼ਾ ਇਸ ਲਈ ਆਵਾਜ਼ ਕਰ ਰਿਹਾ ਹੈ ਕਿ ਇਹਨਾਂ ਨੂੰ ਇੱਕ ਤਾਂ ਫੀਡ ਘੱਟ ਮਿਲੀ ਹੈ, ਦੂਜਾ ਇਹ ਇੱਕ ਦੂਜੇ ਨੂੰ ਕੱਟ ਰਹੇ ਹਨ। ਫੀਡ ਘੱਟ ਕਾਰਨ ਇਹ ਇੱਕ ਦੂਜੇ ਨੂੰ ਕੱਟਦੇ ਹਨ। ਤੁਹਾਨੂੰ ਕੱਟਾ ਹੋਇਆ ਮੁਰਗਾ ਵੀ ਦਿਖਾਵਾਂਗੇ ਕਿ murgi palan ਵੀਰ ਜਾਂ ਕੋਈ ਨਵੇਂ ਵੀਰ ਚੂਜ਼ਾ ਪਾਲ ਰਹੇ ਹਨ ਤਾਂ ਉਹ ਵੀਰ ਇਸ ਗੱਲ ਦਾ ਖਾਸ ਧਿਆਨ ਦੇਣ ਕਿ ਮੁਰਗੀ ਜਾਂ ਚੂਜ਼ਾ ਇੱਕ ਦੂਜੇ ਨੂੰ ਕੱਟਦੇ ਵੀ ਹਨ, ਤਾਂ ਕੱਟਣ ਦੇ ਕਾਰਨ ਇਹੀ ਹਨ ਕਿ ਇਹਨਾਂ ਨੂੰ ਫੀਡ ਘੱਟ ਮਿਲਣਾ। ਆਹ ਦੇਖੋ, ਪਿੱਛੇ ਇਹਨਾਂ ਦੇ ਲਹੂ ਜਿਹਾ ਨਿਕਲਾ ਹੋਇਆ ਹੈ, ਪਰ ਇਹਨੂੰ ਕੱਟਿਆ ਗਿਆ ਹੈ। ਇਹਨਾਂ ਨੂੰ ਅੱਜ ਫੀਡ ਘੱਟ ਮਿਲੀ ਹੈ, ਪਰ ਕਈ ਵੀਰ ਇਹਨਾਂ ਨੂੰ ਕੈਲਸ਼ੀਅਮ ਦਿੰਦੇ ਹਨ, ਪਰ ਇਹਨਾਂ ਚੂਜ਼ਿਆਂ 'ਤੇ ਕੋਈ ਕੈਲਸ਼ੀਅਮ ਦਾ ਅਸਰ ਨਹੀਂ ਹੁੰਦਾ। ਪਰ ਇਹਨਾਂ ਨੂੰ ਪ੍ਰੋਬਲਮ ਇਹ ਹੁੰਦੀ ਹੈ ਕਿ ਇਹਨਾਂ ਨੂੰ ਘੱਟ ਫੀਡ ਮਿਲਦੀ ਹੈ, ਤਾਂ ਹੀ ਇੱਕ ਦੂਜੇ ਨੂੰ ਮੁਰਗੀਆਂ ਜਾਂ ਚੂਜ਼ਾ ਕੱਟਦੇ ਹਨ। ਜਿਹੜੇ ਵੀ ਸੱਜਣ ਵੀਰ murgi palan ਦਾ ਕੰਮ ਕਰਦੇ ਹਨ, ਆਹ ਦੇਖੋ ਅੱਗੇ ਇੱਕ ਮੁਰਗਾ ਕੱਟਾ ਹੋਇਆ, ਪਿੱਛੇ ਲਹੂ ਜਿਹਾ ਨਿਕਲਾ ਹੋਇਆ ਹੈ ਚੂਜ਼ੇ ਦਾ, ਤਾਂ ਇਸ ਨੂੰ ਪਿੱਛੋਂ ਚੋਂਗਾ ਮਾਰਨਗੇ ਤਾਂ ਹੋਰ ਇਸ ਨੂੰ ਜ਼ਖਮੀ ਕਰ ਦੇਣਗੇ। ਇਸ ਲਈ ਇਸ ਗੱਲ ਦਾ ਖਾਸ ਧਿਆਨ ਦੇਣ ਵਾਲੀ ਗੱਲ ਹੈ ਕਿ ਚੂਜ਼ੇ ਨੂੰ ਇਸ ਕਰਕੇ ਕੱਟਿਆ ਜਾਂਦਾ ਹੈ ਕਿ ਚੂਜ਼ੇ ਨੂੰ ਦਾਣਾ ਕਣੀ ਘੱਟ ਮਿਲਦਾ ਹੈ, ਤਾਂ ਇਸ ਨੂੰ ਪੂਰਾ ਦਾਣਾ ਕਣੀ ਦੇਣਾ ਚਾਹੀਦਾ ਹੈ, ਤਾਂ ਜੋ ਚੂਜ਼ਾ ਜਾਂ ਮੁਰਗਾ ਇੱਕ ਦੂਜੇ ਨੂੰ ਨਾ ਕੱਟਣ।
ਜੇ ਤੁਹਾਡਾ ਚੂਜ਼ਾ ਜਾਂ ਮੁਰਗਾ ਇੱਕ ਦੂਜੇ ਨੂੰ ਕੱਟੇਗਾ ਤੇ ਬਹੁਤ ਨੁਕਸਾਨ ਹੋਵੇਗਾ। ਇਸ ਕਰਕੇ ਇਹਨਾਂ ਨੂੰ ਕੁਝ ਨਾ ਕੁਝ ਚੀਜ਼ ਦਿੱਤੀ ਰੱਖੀ ਦੇਣ ਨਾਲ ਇਹਨਾਂ ਨੂੰ ਲਾਲਚ ਲਾਉਣਾ ਹੀ ਪੈਂਦਾ ਹੈ। ਜੇ ਤੁਹਾਡੇ ਕੋਲ ਫੀਡ ਦੀ ਕਮੀ ਹੈ ਤਾਂ ਤੁਸੀਂ ਇਹਨੂੰ ਕੋਈ ਪੱਠੇ ਵਗੈਰਾ ਜਾਂ ਕੋਈ ਹੋਰ ਫਾਲਤੂ ਚੀਜ਼ਾਂ ਚੂਜ਼ੇ ਮੁਰਗੇ ਨੂੰ ਪਾਈ ਰੱਖੋ, ਤਾਂ ਜੋ ਇਹ ਲਾਲਚ ਲੱਗੇ ਰਹਿਣ। ਗਰਮੀਆਂ ਵਿੱਚ ਤਾਂ ਇਹਨਾਂ 'ਤੇ ਮਾੜੀ ਮੋਟੀ ਰੋਕ ਹੁੰਦੀ ਹੈ, ਪਰ ਸਰਦੀਆਂ ਵਿੱਚ ਇਹ ਫੀਡ ਖਾਧੀ ਹੀ ਰੱਖਦੇ ਹਨ ਤੇ ਸਰਦੀਆਂ ਵਿੱਚ ਕਾਫੀ ਨੁਕਸਾਨ ਵੀ ਹੁੰਦਾ ਹੈ। ਪਰ ਵੀਰੋ, ਤੁਹਾਨੂੰ ਧਿਆਨ ਦੇਣ ਵਾਲੀ ਗੱਲ ਹੈ ਕਿ ਚੂਜ਼ੇ ਦੀ ਸਮੇਂ-ਸਮੇਂ ਸਿਰ ਜਾਂ ਮੁਰਗੇ ਦੀ ਸਮੇਂ-ਸਮੇਂ ਸਿਰ ਦੇਖਭਾਲ ਕਰਦੇ ਰਹਿਣਾ ਚਾਹੀਦਾ ਹੈ। ਕੱਟਣ ਨਾਲ ਹੀ ਕਈ ਵੀਰਾਂ ਨੂੰ, murgi palan ਵੀਰਾਂ ਨੂੰ ਬਹੁਤ ਹੀ ਨੁਕਸਾਨ ਹੋਇਆ ਹੈ, ਤਾਂ ਹੀ ਆਪਣਾ ਕੰਮ ਛੱਡ ਗਏ ਹਨ। ਬਸ ਤੁਹਾਨੂੰ ਇੰਨਾ ਹੀ ਵੀਡੀਓ 'ਚ ਦੱਸਦਾ ਹੋਇਆ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਤੁਸੀਂ ਵੀ ਮੁਰਗੀਆਂ ਦੀ ਦੇਖਭਾਲ ਚੰਗੇ ਤਰੀਕੇ ਨਾਲ ਕਰੋ, ਤਾਂ ਜੋ ਤੁਹਾਨੂੰ murgi palan ਵਿੱਚ ਸਫਲਤਾ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।